ਤੁਸੀਂ ਦੇਖੋ, ਅਸੀਂ ਮਾਸਾ ਵੀ ਰਿਸਕ ਨਹੀਂ ਲੈ ਰਹੇ। ਜਿੱਥੇ ਪਤਾ ਲੱਗਦਾ ਕਿ ਕਿਤੇ ਤੁਸੀਂ ਬੰਨ ਜਾਂ ਕਿਤੇ ਪਾਣੀ ਜ਼ਿਆਦਾ ਚੜ ਗਿਆ, ਇਹ ਬੇਦੀ ਛੰਨਾ ਪਿੰਡ ਆ, ਬਿਲਕੁਲ ਹਿੰਦ ਪਾਕ ਬਾਰਡਰ ਦੇ ਉੱਤੇ ਆ। ਸਾਨੂੰ ਪਤਾ ਲੱਗਾ ਕਿ ਇੱਕ ਥਾਂ ਤੋਂ ਪੋਰੇ ਜਿਹੜੇ ਲੀਕ ਹੋ ਗਏ, ਦਰਿਆ ਦਾ ਪਾਣੀ ਪਿੰਡ 'ਚ ਆ ਰਿਹਾ। ਤਾਂ ਇਸ ਵੇਲੇ ਡੀਸੀ ਸਾਹਿਬ, ਮੈਂ, ਐਸਐਸਪੀ ਸਾਹਿਬ, ਸਾਰੇ ਐਸਡੀਐਮ, ਏਡੀਸੀ, ਸਾਰੇ ਅਫਸਰ ਤਾਂ ਲੱਗਿਆ ਕਿ ਕਿਤੇ ਵੀ ਕਿਸੇ ਵੀ ਸਾਡੇ ਬੰਦੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਪੋਸਟ ਦੇ ਉੱਤੇ ਕੋਈ ਇਹਨਾਂ ਨੂੰ ਪ੍ਰੋਬਲਮ ਆ, ਪਿਛਲੇ ਸਾਲ ਇਹਨਾਂ ਦੀਆਂ ਪੋਸਟਾਂ ਜਿਹੜੀਆਂ ਉਹ ਰੁੜ ਗਈਆਂ ਸੀਗੀਆਂ। ਇਹਨਾਂ ਨੂੰ ਵੀ ਕਿਹਾ ਕਿ ਤੁਹਾਨੂੰ ਕੋਈ ਹੈਲਪ ਚਾਹੀਦੀ ਸਾਡੇ ਵੱਲੋਂ।
ਹੈ, ਜਿੱਥੇ ਸਾਨੂੰ ਕੋਈ ਵੀਕ ਪੁਆਇੰਟਸ ਪਤਾ ਲੱਗ ਰਹੇ ਹੈ, ਆਪਾਂ ਉੱਥੇ ਹੈਲਪ ਵੀ ਕਰਾ ਰਹੇ ਹਾਂ। ਵਧੀਆ ਇੱਕ ਗੱਲ ਇਹ ਹੈ ਕਿ ਪਿੰਡ ਦੇ ਸਰਪੰਚ ਆਪ ਹੀ ਸਰਗਰਮ ਹੋ ਕੇ ਕੁਝ ਕੰਮ ਆਪਣੇ ਪੱਧਰ ਤੇ ਵੀ ਸ਼ੁਰੂਆਤ ਇਹ ਸਾਰਾ ਜਿਹੜਾ ਸਾਂਝਾ ਉਪਰਾਲਾ ਹੈ, ਇਹ ਸਾਰਾ ਪ੍ਰੀਵੈਂਸ਼ਨ ਲਈ ਹੈਗਾ, ਸੋ that ਕਿਸੇ ਦੀ ਵੀ ਜਾਨ ਜਾਂ ਮਾਲ ਨੂੰ ਕੋਈ
ਬਾਰਿਸ਼ ਵੀ ਆ, ਰਾਵੀ ਦਾ ਪ੍ਰਬੰਧਾਂ ਜਾਇਜ਼ਾ ਲਿਆ ਯਾਰ, ਕੀ ਹਾਲਾਤ ਨੇ?
ਤੁਸੀਂ ਦੇਖੋ, ਅਸੀਂ ਮਾਸਾ ਵੀ ਰਿਸਕ ਨਹੀਂ ਲੈ ਰਹੇ। ਜਿੱਥੇ ਪਤਾ ਲੱਗਦਾ ਕਿ ਕਿਤੇ ਤੁਸੀਂ ਬੰਨ ਜਾਂ ਕਿਤੇ ਪਾਣੀ ਜ਼ਿਆਦਾ ਚੜ ਗਿਆ, ਇਹ ਬੇਦੀ ਛੰਨਾ ਪਿੰਡ ਆ, ਬਿਲਕੁਲ ਹਿੰਦ ਪਾਕ ਬਾਰਡਰ ਦੇ ਉੱਤੇ ਆ, ਰਾਵੀ ਦਰਿਆ ਦੇ ਕੰਢੇ ਤੇ ਆ। ਸਾਨੂੰ ਪਤਾ ਲੱਗਾ ਕਿ ਇੱਕ ਥਾਂ ਤੋਂ ਪੋਰੇ ਜਿਹੜੇ ਲੀਕ ਹੋ ਗਏ, ਦਰਿਆ ਦਾ ਪਾਣੀ ਪਿੰਡ 'ਚ ਆ ਰਿਹਾ। ਤਾਂ ਇਸ ਵੇਲੇ ਡੀਸੀ ਸਾਹਿਬ, ਮੈਂ, ਐਸਐਸਪੀ ਸਾਹਿਬ, ਸਾਰੇ ਐਸਡੀਐਮ, ਏਡੀਸੀ, ਸਾਰੇ ਅਫਸਰ ਤਾਂ ਇਸ ਵੇਲੇ ਆਏ, ਸਾਡੇ ਐਕਸੀਅਨ, ਸਾਰੇ ਜਾਣੇ ਅਸੀਂ ਰਾਤ ਲੱਗਿਆ ਕਿ ਕਿਤੇ ਵੀ ਕਿਸੇ ਵੀ ਸਾਡੇ ਬੰਦੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਇਹ ਸਾਡੇ ਬੀਐਸਐਫ ਦੇ ਜਵਾਨ ਵੀ ਨੇ।
ਸਰ।
ਹਾਂ, ਇਹਨਾਂ ਨੂੰ ਵੀ ਕਿਹਾ ਕਿ ਜੇ ਇਹਨਾਂ ਦੀ ਪੋਸਟ ਦੇ ਉੱਤੇ ਕੋਈ ਇਹਨਾਂ ਨੂੰ ਪ੍ਰੋਬਲਮ ਆ, ਪਿਛਲੇ ਸਾਲ ਇਹਨਾਂ ਦੀਆਂ ਪੋਸਟਾਂ ਜਿਹੜੀਆਂ ਉਹ ਰੁੜ ਗਈਆਂ ਸੀਗੀਆਂ। ਇਹਨਾਂ ਨੂੰ ਵੀ ਕਿਹਾ ਕਿ ਤੁਹਾਨੂੰ ਕੋਈ ਹੈਲਪ ਚਾਹੀਦੀ ਸਾਡੇ ਵੱਲੋਂ ਤਾਂ ਅਸੀਂ ਹਾਜ਼ਰ ਹਾਂ। ਸਰ, ਆਪਨੇ ਆਪਣਾ ਖਿਆਲ ਵੀ ਰੱਖਣਾ, किसानों का ख्याल भी रखना, मजदूरों का ख्याल भी रखना।
एकदम एकदम नोट। हाँ, राइट। हाँ, सब।
ठीक है?
राइट।
तो जहाँ पे आपको ਲੋੜ पड़े, हमें कॉल करो, डी साहब को कॉल करो, एसएसपी साहब को कॉल करो, सबको कॉल करो।
ਕੋਈ
ਠੀਕ ਹੈ ਨਾ? ਹਾਂ, ਮਤਲਬ ਅਸੀਂ ਲੱਗੇ ਜੀ।
ਪਾਣੀ ਦਾ ਪੱਧਰ ਕੀ ਹੈ ਜੀ ਰਾਤ ਵੇਲੇ?
ਪਾਣੀ ਦਾ ਪੱਧਰ ਤਾਂ ਅਜੇ ਵੱਧ ਰਿਹਾ, ਪਰ ਕੋਈ ਨਹੀਂ, ਪਰਮਾਤਮਾ ਸਾਡੇ ਨਾਲ ਹੈ, ਅਜੇ ਕਿਰਪਾ ਰਹੂਗੀ, ਕੋਈ ਗੱਲ
ਰਾਤ ਭਰ ਨਾਲ ਚੱਲੋਗੇ ਜੀ?
ਨਹੀਂ। ਨਹੀਂ, ਨਾਲ ਇਦਾਂ ਜੀ, ਲੋਕ ਸਾਡੇ ਵਿਚਾਰੇ ਜਾਗਦੇ ਜਾਂ ਰਿਸਕ ਦੇ ਵਿੱਚ ਹੈ ਤੇ ਅਸੀਂ ਪਹਿਲਾਂ ਘੋਨੇਵਾਲ ਸੀਗੇ, ਹੁਣ ਇੱਧਰ ਆ ਗਏ ਹਾਂ। ਸਾਰੀ ਰਾਤ ਜਦੋਂ ਲੋੜ ਪਊਗੀ ਉਸੇ ਲਈ ਹਾਜ਼ਰ।
ਠੀਕ, ਇਸ ਸਮੇਂ ਕੀ ਹਾਲਾਤ ਨੇ? ਅੱਧੀ ਰਾਤ ਵੀ ਤੁਹਾਡੇ ਵੱਲੋਂ ਲਗਾਤਾਰ ਜਾਇਜ਼ਾ ਲਿਆ ਜਾ ਰਿਹਾ।
ਐਜ਼ ਆਫ now ਸਾਰੀ ਸਥਿਤੀ ਅੰਡਰ ਕੰਟਰੋਲ ਹੈ। ਅਸੀਂ ਲਗਾਤਾਰ ਪਿੰਡਾਂ ਦੇ ਵਿੱਚ ਪਹੁੰਚ ਰਹੇ ਹਾਂ, ਜਿੱਥੇ ਸਾਨੂੰ ਕੋਈ ਵੀਕ ਪੁਆਇੰਟਸ ਪਤਾ ਲੱਗ ਰਹੇ ਹੈ, ਆਪਾਂ ਉੱਥੇ ਹੈਲਪ ਵੀ ਕਰਾ ਰਹੇ ਹਾਂ। ਬਹੁਤ ਵਧੀਆ ਇੱਕ ਗੱਲ ਇਹ ਹੈ ਕਿ ਪਿੰਡ ਦੇ ਸਰਪੰਚ ਆਪ ਹੀ ਸਰਗਰਮ ਹੋ ਕੇ ਕੁਝ ਕੰਮ ਆਪਣੇ ਪੱਧਰ ਤੇ ਵੀ ਸ਼ੁਰੂਆਤ ਕਰਾ ਰਹੇ ਹੈਗੇ ਹੈ, ਜਿੱਥੇ ਸਾਡੀ ਲੋੜ ਪੈ ਰਹੀ ਹੈ ਉਹ ਵੀ ਦੱਸ ਰਹੇ ਹੈਗੇ ਹੈ। ਸੋ ਇਹ ਸਾਰਾ ਜਿਹੜਾ ਸਾਂਝਾ ਉਪਰਾਲਾ ਹੈ, ਇਹ ਸਾਰਾ ਪ੍ਰੀਵੈਂਸ਼ਨ ਲਈ ਹੈਗਾ, ਸੋ that ਕਿਸੇ ਦੀ ਵੀ ਜਾਨ ਜਾਂ ਮਾਲ ਨੂੰ ਕੋਈ ਨੁਕਸਾਨ ਨਾ ਪਹੁੰਚੇ। ਐਜ਼ ਆਫ now ਹਾਲਾਂਕਿ ਪਾਣੀ ਦਾ ਪੱਧਰ ਕਾਫੀ ਹਾਈ ਹੈ, 4 ਲੱਖ ਕਿਊਸੈਕ ਤੋਂ ਕਾਫੀ ਵੱਧ ਹੈ, ਫਿਰ ਵੀ ਕੋਈ ਐਦਾਂ ਦੀ ਕੋਈ ਸੀਰੀਅਸ ਘਟਨਾ ਇੱਥੇ ਨਹੀਂ ਵਾਪਰੀ ਹੈ, ਕੋਈ ਐਦਾਂ ਦਾ ਬਰੀਚ ਹਲੇ ਤੱਕ ਰਿਪੋਰਟ ਨਹੀਂ ਹੋਇਆ ਹੈ। ਅਸੀਂ ਲਗਾਤਾਰ ਸਟਰੈਂਥਨਿੰਗ ਕਰ ਰਹੇ ਹਾਂ ਤੇ ਰਾਤ ਨੂੰ ਵੀ ਪਿੰਡਾਂ ਦੇ ਵਿੱਚ ਠਿਕਰੀ ਪਹਿਰੇ ਵੀ ਲੱਗੇ ਹੋਏ ਹੈ, ਲੋਕ ਆਪ ਵੀ ਨਿਗਰਾਨੀ ਰੱਖ ਰਹੇ ਹੈ। ਪਲੱਸ ਜਿਹੜੇ ਕੁਝ 14 ਪਿੰਡ ਸੀਗੇ, ਉੱਥੇ ਆਪਾਂ ਸਵੇਰ ਤੋਂ ਹੀ ਲੱਗੇ ਹੋਏ ਹੈ ਲੋਕਾਂ ਨੂੰ ਅਲਰਟ ਕਰਨ ਲਈ, ਪੈਟਰੋਲਿੰਗ ਵੀ ਕਰ ਰਹੇ ਹੈ, ਬੰਦ ਦੇ ਉੱਤੇ ਪੈਟਰੋਲਿੰਗ ਸਾਡੀ ਚੱਲ ਰਹੀ ਹੈ ਤੇ BSF ਦੇ ਨਾਲ ਅਸੀਂ ਇਨ ਟੱਚ ਹੈਗੇ ਹਾਂ। ਸੋ ਕਿਸੇ ਤਰੀਕੇ ਦੀ ਵੀ ਘਬਰਾਉਣ ਦੀ ਸਥਿਤੀ ਨਹੀਂ ਹੈਗੀ ਹੈ, ਬਟ ਯੈਸ, ਆਪਾਂ ਨੂੰ ਅਲਰਟ ਜ਼ਰੂਰ ਹੋਣਾ ਚਾਹੀਦਾ ਹੈ ਕਿਉਂਕਿ ਪਾਣੀ ਦਾ ਪੱਧਰ ਅੱਜ ਰਾਤ ਨੂੰ ਵਧੇਗਾ, ਉਹ ਸਾਨੂੰ ਸਾਰਿਆਂ ਨੂੰ ਪਤਾ ਹੀ ਸੀ ਤੇ ਉਸੇ ਹਿਸਾਬ ਨਾਲ ਅਸੀਂ ਤਿਆਰੀਆਂ ਤੇ ਪਲੈਨਿੰਗ ਕਰ ਰਹੇ ਹਾਂ ਸੋ that prevention ਹੋ ਸਕੇ ਤੇ ਕੋਈ ਡਿਜ਼ਾਸਟਰ ਨਾ ਹੋਵੇ।
Thank you.